ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਪੰਜਾਬੀਆਂ ਦੀ ਮੌਤ ਦਾ ਗੜ੍ਹ ਬਣਦਾ ਜਾ ਰਿਹਾ ਹੈ Canada. ਜੇ ਗੱਲ Canada ਦੀ ਆ ਰਹੀ ਹੈ ਤਾਂ ਲੋਕ ਜਿੱਥੇ ਆਪਣੇ ਜੱਦੀ ਘਰ, ਜੱਦੀ ਜ਼ਮੀਨ ਜਾਇਦਾਦਾਂ, ਇੱਥੋਂ ਤੱਕ ਕਿ ਲੋਕ ਆਪਣਾ ਸਭ ਕੁਝ ਵੇਚ ਵੱਟ ਕੇ Canada ਵੱਲ ਨੂੰ ਤੁਰਦੇ ਨਜ਼ਰ ਆ ਰਹੇ ਨੇ। ਜੇ ਆਪਾਂ ਖਾਸ ਕਰਕੇ ਗੱਲ ਕਰ ਲਈਏ ਨੌਜਵਾਨ ਪੀੜ੍ਹੀ, ਜਿਹਨੇ ਕਿ Canada ਨੂੰ ਇੱਕ ਆਪਣਾ ਸੁਪਨਾ ਬਣਾ ਲਿਆ ਹੈ, ਉਸ ਨੌਜਵਾਨ ਪੀੜ੍ਹੀ ਦੇ ਵਿੱਚ ਚਾਹੇ ਨੌਜਵਾਨ ਕੁੜੀਆਂ ਨੇ ਤੇ ਚਾਹੇ ਨੌਜਵਾਨ ਮੁੰਡੇ ਨੇ, ਹਰ ਇੱਕ ਇਨਸਾਨ ਦੇ ਘਰ ਦੇ ਵਿੱਚੋਂ ਇੱਕ ਨਾ ਇੱਕ ਵਿਅਕਤੀ Canada ਦੀ ਧਰਤੀ ਵੱਲ ਭੱਜਦਾ ਨਜ਼ਰ ਆ ਰਿਹਾ ਹੈ। ਇਹ ਦੱਖਣੀ ਦੇਸ਼ਾਂ ਨੇ ਲੋਕਾਂ ਦੇ ਉੱਤੇ ਬਹੁਤ ਹੀ ਡੂੰਘਾ ਪ੍ਰਭਾਵ ਪਾ ਦਿੱਤਾ ਹੈ। ਜੇ ਗੱਲ ਕਰ ਲਈਏ ਬਜ਼ੁਰਗ ਮਾਂ-ਪਿਓ ਦੀ, ਜਾਂ ਫਿਰ ਗੱਲ ਕਰ ਲਈਏ ਸੱਜ ਵਿਆਹੀਆਂ ਦੀ, ਜਾਂ ਗੱਲ ਕਰ ਲਈਏ ਜੋ ਨਵੇਂ ਵਿਆਹੇ ਮੁੰਡਿਆਂ ਦੀ, ਤਾਂ ਹਰ ਇੱਕ ਇਨਸਾਨ Canada ਵੱਲ ਨੂੰ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਕੀ Canada ਇੰਨਾ ਹਾਵੀ ਹੋ ਚੁੱਕਾ ਹੈ ਲੋਕਾਂ ਦੇ ਦਿਲਾਂ ਦੇ ਉੱਪਰ ਕਿ ਲੋਕਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਉਹ ਕਿੱਧਰਲੇ ਪਾਸੇ ਜਾ ਰਹੇ ਨੇ? ਕੀ ਇਹ ਬਹੁਤ ਵੱਡਾ ਇੱਥੇ ਸਵਾਲ ਬਣਦਾ ਹੈ ਕਿ ਲੋਕ ਆਪਣੀ ਬਜ਼ੁਰਗ ਮਾਵਾਂ ਛੱਡ ਕੇ, ਬਜ਼ੁਰਗ ਪਿਓ ਛੱਡ ਕੇ, ਆਪਣੀ ਨਵੀਆਂ ਵਿਆਹੀਆਂ ਔਰਤਾਂ ਛੱਡ ਕੇ ਜਾਂ ਔਰਤਾਂ ਨਵੇਂ ਵਿਆਹੇ ਆਪਣੇ ਮਰਦ ਛੱਡ ਕੇ ਜੋ Canada ਵੱਲ ਨੂੰ ਭੱਜ ਰਹੇ ਨੇ। ਕੀ ਪੈਸੇ ਦੀ ਦੌੜ ਨੇ ਲੋਕਾਂ ਨੂੰ ਹਰ ਇੱਕ ਪੱਖੋਂ ਪਿੱਛੇ ਕਰ ਦਿੱਤਾ ਹੈ? ਇੱਥੇ ਇੱਕ ਬਹੁਤ ਵੱਡਾ ਸਵਾਲ ਵੀ ਖੜ੍ਹਾ ਹੁੰਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਨੂੰ ਇਸ ਚੀਜ਼ ਦੇ ਉੱਤੇ ਉਹਨਾਂ ਨੂੰ ਬੁੱਕਤ ਜਾਂ ਉਹਨਾਂ ਦੀ ਅਹਿਮੀਅਤ ਮਿਲ ਜਾਵੇ, ਤਾਂ ਪੰਜਾਬ ਛੱਡਣ ਨੂੰ ਵੀ ਕਿਹਦਾ ਜੀ ਕਰਦਾ ਹੈ? ਜੋ ਲੋਕ ਹਜੇ ਤੱਕ ਪੰਜਾਬ ਦੀ ਧਰਤੀ ਤੋਂ Canada ਨਹੀਂ ਗਏ, ਉਹਨਾਂ ਲਈ Canada ਪਤਾ ਨਹੀਂ ਕਿੰਨਾ ਕੁ ਵੱਡਾ ਹੈ, ਤੇ ਜੋ ਉੱਥੇ ਪਹੁੰਚ ਚੁੱਕੇ ਹਨ, ਉਹ ਲੋਕਾਂ ਨੂੰ ਇੰਨਾ ਪਤਾ ਚੱਲ ਗਿਆ ਹੈ ਕਿ Canada ਦੇ ਵਿੱਚ ਰਹਿਣਾ ਕੋਈ ਸੌਖਾ ਨਹੀਂ ਹੈ।
ਚਲੋ, ਬਾਕੀ ਤਾਂ ਗੱਲਾਂ ਹੁੰਦੀਆਂ ਹੀ ਰਹਿਣਗੀਆਂ। ਗੱਲ ਕਰਦੇ ਹਾਂ ਆਪਾਂ ਕਿ ਜੋ ਨੌਜਵਾਨ ਪੀੜ੍ਹੀ ਭੱਜਦੀ ਜਾ ਰਹੀ ਹੈ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਐਸ਼ੋ ਆਰਾਮ ਨਾਲ ਕੱਟੀਆਂ ਹੋਈਆਂ ਜ਼ਿੰਦਗੀਆਂ ਨੇ, ਉਹ ਬਾਹਰ ਵੱਲ ਨੂੰ ਜਦੋਂ ਜਾਂਦੇ ਨੇ ਤਾਂ ਉਹ ਕੀ ਹਾਲਾਤਾਂ ਦੀ ਜ਼ਿੰਦਗੀ ਕੱਟਦੇ ਨੇ, ਇਹ ਲੋਕ ਉਹੀ ਜਾਣਦੇ ਨੇ ਜਿਨ੍ਹਾਂ ਦੇ ਉੱਤੇ ਬੀਤਦੀ ਹੈ। ਜੇ ਗੱਲ ਕਰਦੇ ਹਾਂ ਇੱਕ ਪਾਸੇ ਗੈਂਗਸਟਰਸ, ਤਾਂ ਗੈਂਗਸਟਰ ਵੀ ਬਹੁਤ ਵੱਧਦਾ ਦਿਖਾਈ ਦੇ ਰਿਹਾ ਹੈ। ਜੇ ਗੱਲ ਕਰ ਲਈਏ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਤਾਂ ਇੱਕ ਪਾਸੇ ਜੋ ਇਹ ਪੀੜ੍ਹੀ ਇੱਧਰ ਪਾਸੇ ਜਾ ਰਹੀ ਹੈ, ਲੇਕਿਨ ਇਹਦੇ ਉੱਤੇ ਜੋ ਬਾਹਰਲੇ ਦੇਸ਼ਾਂ ਦੇ ਉੱਤੇ ਵੀ ਕਾਫੀ ਜ਼ਿਆਦਾ ਗੈਂਗਸਟਰਾਂ ਦੀ ਗਿਣਤੀ ਵੱਧ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਜੀ, ਇਹ ਗੈਂਗਸਟਰ ਬਣਦੇ ਕਿੱਥੋਂ ਨੇ? ਇਹ ਕੋਈ ਮਾਂ ਦੀ ਕੁੱਖ 'ਚ ਤਾਂ ਬਣਦੇ ਨਹੀਂ ਹੈਗੇ, ਲੇਕਿਨ ਜੋ ਹਾਲਾਤ ਤੇ ਜੋ ਟਾਈਮ ਬੰਦੇ ਨੂੰ ਗੈਂਗਸਟਰ ਬਣਾ ਦਿੰਦਾ ਹੈ। ਹੁਣ ਜੇ ਨੌਜਵਾਨ ਪੀੜ੍ਹੀ ਆਪਣਾ ਦੇਸ਼ ਛੱਡ ਕੇ ਪਰਾਏ ਦੇਸ਼ ਦੇ ਵਿੱਚ ਜਾ ਰਹੀ ਹੈ, ਤਾਂ ਉਹ ਕਿਤੇ ਨਾ ਕਿਤੇ ਜਿੱਥੋਂ ਉਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ, ਜਾਂ ਕਹਿ ਲਓ ਉੱਥੇ ਜਾ ਕੇ ਵੀ ਜਦੋਂ ਉਹਨਾਂ ਦੀ ਸਹੀ ਢੰਗ ਨਾਲ ਕਮਾਈਆਂ ਨਹੀਂ ਹੁੰਦੀਆਂ, ਤਾਂ ਉਹ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਗੈਂਗਸਟਰ ਦੇ ਰੂਪ ਦੇ ਵਿੱਚ ਧਾਰਨ ਕਰ ਲੈਂਦੇ ਨੇ। ਅਸੀਂ ਗੱਲ ਕਰ ਰਹੇ ਹਾਂ ਜੀ ਹੁਣ ਜੋ Canada ਦੇ ਵਿੱਚੋਂ ਇੱਕ ਬਹੁਤ ਹੀ ਮਾੜੀ ਖਬਰ ਸੁਣਨ 'ਚ ਮਿਲੀ ਹੈ, ਤਾਂ ਇਹ ਖਬਰ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਇਹ ਇੱਕ ਨੌਜਵਾਨ ਹੈ ਜਿਹਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੰਦਰਪਾਲ ਇੱਕ ਮੁੰਡਾ ਸੀਗਾ ਜੋ Canada ਵਿੱਚੋਂ ਅਣਪਛਾਤੇ ਲੋਕਾਂ ਦੇ ਹੱਥੋਂ ਗੋਲੀ ਦੇ ਨਾਲ ਉਹਦੀ ਮੌਤ ਹੋ ਗਈ ਹੈ। ਇੰਦਰਪਾਲ ਲਗਭਗ 1.5 ਸਾਲ ਪਹਿਲਾਂ Canada ਦੇ ਐਡਮਿੰਟਨ ਗਿਆ ਸੀ। ਐਡਮਿੰਟਨ ਵਿੱਚ ਉਹ ਟੈਕਸੀ ਡਰਾਈਵਰ ਵਜੋਂ ਕੰਮ ਕਰ ਰਿਹਾ ਸੀ ਤੇ ਉਹ ਐਡਮਿੰਟਨ ਦੇ ਦੱਖਣੀ ਪੱਛਮੀ ਹਿੱਸੇ ਵਿੱਚ ਦੇਰ ਰਾਤ ਕੁਝ ਅਣਪਛਾਤੇ ਲੋਕਾਂ ਨੇ ਉਹਨੂੰ ਗੋਲੀ ਮਾਰ ਦਿੱਤੀ। ਮੈਡੀਕਲ ਰਿਪੋਰਟ ਅਨੁਸਾਰ ਗੋਲੀ ਲੱਗਣ ਤੋਂ ਬਾਅਦ ਇੰਦਰਜੀਤ ਦੀ ਮੌਕੇ ਤੇ ਹੀ ਮੌਤ ਹੋ ਗਈ। ਇੰਦਰਪਾਲ ਦੀ ਪਤਨੀ ਗਰਭਵਤੀ ਹੈ। ਉਸਨੇ ਆਪਣੀ ਪਤਨੀ ਨੂੰ ਵਰਕ ਪਰਮਿਟ ਤੇ ਬੁਲਾਇਆ ਸੀ। ਉਹ ਆਪਣੀ ਪਤਨੀ ਦੀ 8 ਸਾਲ ਦੀ ਧੀ ਨਾਲ ਉੱਥੇ ਰਹਿੰਦਾ ਸੀ ਤੇ ਇੰਦਰਪਾਲ ਲੁਧਿਆਣੇ ਜ਼ਿਲ੍ਹੇ ਦੇ ਜੰਡ ਪਿੰਡ ਰਹਿਣ ਵਾਲਾ ਸੀ।
ਜੇ ਗੱਲ ਕਰ ਲਈਏ ਤਾਂ ਇੰਦਰਪਾਲ ਜੋ ਸੀ, ਉਹਦੇ ਦੋਸਤ ਨੇ ਹੈਰੀ ਨੇ ਵੀ ਦੱਸਿਆ ਹੈ ਕਿ ਕੈਨੇਡੀਅਨ ਮੀਡੀਆ ਨੂੰ ਦੱਸਦੇ ਹੋਏ ਉਹਨੇ ਕਿਹਾ ਕਿ ਚਾਰ ਗੋਲੀਆਂ ਲੱਗਣ ਤੋਂ ਬਾਅਦ ਉਹਦੀ ਉੱਥੇ ਮੌਤ ਹੋਈ ਹੈ। ਉਹਨੇ ਕਿਹਾ ਕਿ ਇੰਦਰਪਾਲ ਉਬੇਰ ਟੈਕਸੀ ਚਲਾਉਂਦਾ ਸੀ। ਉਹਨੇ ਆਪਣੀ ਟੈਕਸੀ ਆਪਣੇ ਘਰ ਦੇ ਬਾਹਰ ਖੜ੍ਹੀ ਕੀਤੀ ਸੀ ਕਿ ਅਚਾਨਕ ਇੱਕ ਅਣਜਾਣ ਵਿਅਕਤੀ ਆਇਆ ਤੇ ਉਸ ਨੂੰ ਚਾਰ ਗੋਲੀਆਂ ਮਾਰ ਦਿੱਤੀਆਂ। ਇੱਕ ਗੱਲ ਇੱਥੇ ਇੱਕ ਬਹੁਤ ਵੱਡਾ ਸਵਾਲ ਵੀ ਖੜ੍ਹਾ ਹੁੰਦਾ ਹੈ ਕਿ ਇੰਦਰਪਾਲ ਜਿਸ ਘਰ ਦੇ ਵਿੱਚ ਰਹਿ ਰਿਹਾ ਸੀ, ਉੱਥੇ ਕਿਰਾਏ ਤੇ ਹੋਰ ਵੀ ਲੋਕ ਰਹਿ ਰਹੇ ਸੀ। ਹੁਣ ਇਹ ਸਮਝ ਨਹੀਂ ਆਈ ਕਿ ਇੰਦਰਪਾਲ ਉਸ ਚੀਜ਼ ਦਾ ਸ਼ਿਕਾਰ ਬਣਿਆ ਹੈ ਜਾਂ ਫਿਰ ਉਹ ਲੋਕ ਇੰਦਰਪਾਲ ਨੂੰ ਹੀ ਮਾਰਨ ਆਏ ਸੀ। ਲੇਕਿਨ ਇੱਕ ਘਰ ਦਾ ਚਿਰਾਗ ਬੁਝ ਗਿਆ, ਇੱਕ ਔਰਤ ਦੇ ਸਿਰ ਦਾ ਸਾਈਂ ਉੱਠ ਗਿਆ, ਲੇਕਿਨ ਜੋ ਇੰਨੀ ਦੂਰ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਛੱਡ ਕੇ Canada ਦੀ ਧਰਤੀ ਤੇ ਕਮਾਈ ਕਰਨ ਗਿਆ ਸੀ, ਅੱਜ ਉਹ ਚਿਰਾਗ ਬੁਝਦਾ ਬੁਝ ਗਿਆ ਹੈ। ਜੇ ਗੱਲ ਕਰੀਏ ਤਾਂ ਜੋ ਮਾਂ ਪਿਓ ਤਾਂ ਆਪਣੀ ਜਗ੍ਹਾ ਤੇ ਜਿਹੜੀ ਤੜਫ ਰਹੇ ਹੋਣਗੇ, ਲੇਕਿਨ ਜੋ ਉਹਨਾਂ ਦੀ ਪਤਨੀ, ਜਿਹਦੇ ਆਪਣੇ ਹੀ ਇੱਕ ਗਰਭਵਤੀ ਹੋਣ ਦਾ ਸਾਹਮਣੇ ਆਇਆ ਹੈ ਕਿ ਉਹਨਾਂ ਦੀ ਜੋ ਵਾਈਫ ਹੈ ਉਹ ਪ੍ਰੈਗਨੈਂਟ ਹੈ, ਤਾਂ ਇੱਕ ਜ਼ਿੰਦਗੀ ਦੇ ਨਾਲ ਇੱਕ ਜ਼ਿੰਦਗੀ ਹੋਰ ਦੁਖੀ ਹੋ ਗਈ ਹੈ। ਤਾਂ ਪੰਜਾਬੀਓ, ਜਿਹੜਾ Canada ਤੁਹਾਡੀ ਮੌਤ ਦਾ ਗੜ੍ਹ ਬਣਦਾ ਜਾ ਰਿਹਾ ਹੈ, ਉਹਨੂੰ ਕਿਤੇ ਨਾ ਕਿਤੇ ਖਤਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਪੰਜਾਬ ਦੀ ਸਰਕਾਰਾਂ ਹੀ ਚੰਗੀਆਂ ਹੋਣ ਜਾਂ ਭਾਰਤ ਦੀਆਂ ਸਰਕਾਰਾਂ ਹੀ ਚੰਗੀਆਂ ਹੋਣ, ਤਾਂ ਲੋਕ ਆਪਣੀ ਮੌਤ ਨੂੰ ਕਿਉਂ ਅਪਣਾਉਣ? ਅੱਜ ਇੰਦਰਪਾਲ ਚਿਰਾਗ ਬੁਝਿਆ, ਪਤਾ ਨਹੀਂ ਕਿੰਨੇ ਹੀ ਮਾਂ ਪਿਓ ਆਪਣੇ ਚਿਰਾਗ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਜੋ ਖੋ ਚੁੱਕੇ ਨੇ। ਉਹਨਾਂ ਦੇ ਆਉਣ ਵਾਲੇ ਟਾਈਮ ਦਾ ਤਾਂ ਉਹ ਮਾਂ ਪਿਓ ਹੀ ਜਾਣਦੇ ਨੇ, ਲੇਕਿਨ ਇਹ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਤਾਂ ਅੱਜ ਇੱਕ ਹੋਰ ਮੌਤ ਦੇ ਘਾਟ ਉਤਰ ਗਿਆ ਬੰਦਾ, ਜੋ ਇੱਕ ਗੈਂਗਸਟਰਾਂ ਵੱਲੋਂ ਮਾਰਿਆ ਗਿਆ। ਉਹ ਗੈਂਗਸਟਰ ਜਿਹੜੇ ਕਿ ਹਜੇ ਤੱਕ ਉਹਨਾਂ ਦਾ ਪਤਾ ਤਾਂ ਨਹੀਂ ਚੱਲ ਪਾਇਆ, ਲੇਕਿਨ ਇਹ ਗੈਂਗਸਟਰ ਕਿੱਥੋਂ ਬਣ ਰਹੇ ਨੇ, ਕਿਵੇਂ ਬਣ ਰਹੇ ਨੇ, ਇਹ ਸਮਝ ਨਹੀਂ ਆ ਰਹੀ, ਕਿਉਂਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜੋ ਲੋਕ ਗੈਂਗਸਟਰਾਂ ਤੋਂ ਡਰਦੇ ਸੀ, ਲੇਕਿਨ ਗੈਂਗਸਟਰਵਾਦ ਕਿਤੇ ਨਾ ਕਿਤੇ ਪੱਛਮੀ ਦੇਸ਼ਾਂ ਦੇ ਵਿੱਚ ਵੀ ਬੈਠਾ ਹੈ। ਤਾਂ ਇਹ ਜੋ ਬਣਦੀ ਜਾਣਕਾਰੀ ਸਾਹਮਣੇ ਆਈ ਹੈ, ਜਿਵੇਂ ਹੀ ਹੋਰ ਜਾਣਕਾਰੀ ਆਏਗੀ, ਮਿਲਦੇ ਹਾਂ। ਧੰਨਵਾਦ।